ਉਹ ਸਾਥੀਓ, ਮੈਂ Dr 13 Kaur. ਗੱਲ ਸੁਣੋ, ਕਰਮਾਂ ਦਾ ਲੇਖਾ ਜੋਖਾ ਕਹਿ ਲਓ ਜਾਂ ਕਰਮਾਂ ਦਾ ਖੇਡ। ਅਸੀਂ ਜਨਮ ਕਿਤੇ ਲੈਂਦੇ ਹਾਂ, ਪ੍ਰਾਰਬਧ ਅਨੁਸਾਰ ਸਾਡੀ ਕਰਮ ਭੂਮੀ ਕੋਈ ਹੋਰ ਹੁੰਦੀ ਹੈ। ਗੱਲ ਤਾਂ ਅੰਜਲ ਦੇ ਅਖਤਿਆਰ ਦੀ ਹੈ। ਸਾਡੇ ਬਹੁਤ ਸਾਰੇ ਭੈਣ ਭਰਾ ਪਰਮਾਤਮਾ ਵੱਲੋਂ ਸਾਡੇ ਕਰਮਾਂ ਅਨੁਸਾਰ ਘੜੇ ਕਰਮਿਕ ਨਿਯਮਾਂ ਤਹਿਤ ਇਹ ਪ੍ਰਵਾਸ ਹੰਢਾਉਂਦੇ ਆ। ਮੈਂ ਗੱਲ ਕਰ ਰਹੀ ਹਾਂ NRI ਵੀਰਾਂ ਭੈਣਾਂ ਦੀ। ਸੰਘਰਸ਼ ਕਰਦੇ ਉੱਥੇ ਜਾ ਕੇ ਪਰਾਈ ਧਰਤੀ ਤੇ ਕਈ ਕਈ ਸਾਲ ਮਿਹਨਤ ਕਰਨ ਤੋਂ ਬਾਅਦ ਵੀ ਕਦੀ ਕਦੀ ਤਾਂ ਉਹ ਸੰਘਰਸ਼ ਖਤਮ ਹੋ ਜਾਂਦਾ, ਕਦੀ ਕਦੀ ਤਾਂ ਉਮਰ ਆਖਰੀ ਸਾਹ ਤੱਕ ਪੀੜ੍ਹੀਆਂ ਪੀੜ੍ਹੀਆਂ ਉਹ ਸੰਘਰਸ਼ ਮੁੱਕਦਾ ਨਹੀਂ ਹੈ। ਪਰ ਕਹਿ ਦਈਦਾ ਹੈ ਨਾ ਕਿ ਕਿਤੇ ਵੀ ਚਲੇ ਜਾਈਏ, ਜਿਹੜਾ ਸਾਡੇ ਲੇਖਾਂ ਦੇ ਵਿੱਚ ਲਿਖਿਆ ਦੁੱਖ ਆ, ਮੁਸੀਬਤਾਂ, ਬਿਮਾਰੀਆਂ, ਖੁਸ਼ੀਆਂ, ਪਰੇਸ਼ਾਨੀਆਂ, ਇਹਨਾਂ ਦਾ ਅਟੈਚੀ ਵੀ ਮੈਨੂੰ ਲੱਗਦਾ ਅਸੀਂ ਨਾਲ ਹੀ ਭਰ ਕੇ ਜਦੋਂ ਆਪਣੇ ਦੇਸ਼ ਤੋਂ ਤੁਰਦੇ ਹਾਂ ਬਾਹਰਲੇ ਦੇਸ਼ਾਂ ਲਈ, ਤਾਂ ਉਹ ਵੀ ਇੱਕ ਅਟੈਚੀ ਦੁੱਖਾਂ ਦਾ ਨਾਲ ਹੀ ਹੁੰਦਾ। ਸੋ ਇੱਦਾਂ ਸੀ ਕਿ ਮੇਰੇ ਇੱਕ NRI subscriber ਨੇ, ਬਹੁਤ ਹੀ ਰਿਸਪੈਕਟਫੁਲ, ਉਹਨਾਂ ਦਾ ਮੈਨੂੰ ਫੋਨ ਵੀ ਆਇਆ ਔਰ ਇੱਕ ਕਮੈਂਟ ਸੀ ਕਿ ਔਖੀ ਘੜੀ ਜਿਹੜੇ ਸਸਤੇ ਇਫੈਕਟਿਵ ਉਪਾਅ ਜਿਹੜੇ ਆ ਕਰਨੇ ਤਾਂ ਅਸੀਂ ਚਾਹੁੰਦੇ ਹੁੰਦੇ ਹਾਂ, ਸਾਨੂੰ ਵੀ ਦਿੱਕਤਾਂ ਪਰੇਸ਼ਾਨੀਆਂ ਬਹੁਤ ਆਉਂਦੀਆਂ, ਪਰ ਅਸੀਂ ਪਰਦੇਸ ਦੇ ਵਿੱਚ ਬੈਠ ਕੇ ਉਹ ਨਿਭਾ ਨਹੀਂ ਪਾਉਂਦੇ। ਮੈਂ ਕਾਰਨ ਦੱਸਦੀ ਹਾਂ, ਕਿਉਂਕਿ ਬਹੁਤ ਸਾਰੇ ਸਾਡੇ ਭੈਣ ਭਰਾ ਜਿਹੜੇ ਵਿਦੇਸ਼ਾਂ 'ਚ ਚਲੇ ਤਾਂ ਗਏ ਆ, ਪਰੰਤੂ ਉਹ ਆਪਣੇ ਮੂਲ, ਆਪਣੀਆਂ ਜੜ੍ਹਾਂ, ਆਪਣੇ ਧਰਮ, ਆਪਣੇ ਧਾਰਮਿਕ ਸੰਸਕਾਰਾਂ ਨਾਲ ਜੁੜੇ ਰਹਿੰਦੇ ਆ। ਜਦੋਂ ਕਿਤੇ ਬਿਮਾਰੀ ਠਮਾਰੀ ਆਉਂਦੀ ਹੈ, ਕੋਈ ਸਮੱਸਿਆ ਆਉਂਦੀ ਹੈ, ਤਾਂ ਉਹਨਾਂ ਨੂੰ ਯਾਦ ਆਉਂਦਾ ਭਾਰਤੀ ਜੋਤਿਸ਼ ਉਪਾਅ। ਉਹ ਬੜੇ ਅਸਰਕਾਰਕ ਆ, ਕਿਉਂਕਿ ਇਹਨਾਂ ਨੂੰ ਕਰਕੇ ਉਹ ਆਪਣੀਆਂ ਸਮੱਸਿਆਵਾਂ ਵਿੱਚੋਂ ਵਿਚਾਰੇ ਨਿਕਲਣਾ ਤਾਂ ਚਾਹੁੰਦੇ ਆ। ਪਰ ਤੁਸੀਂ ਸਾਰੇ ਜਾਣਦੇ ਹੋ ਕਿ ਹਰੇਕ ਦੇਸ਼ ਦੇ ਅਲੱਗ-ਅਲੱਗ ਕਾਨੂੰਨ ਹੁੰਦੇ ਆ। ਵਿਦੇਸ਼ੀ ਕਾਨੂੰਨ ਇੱਦਾਂ ਦੇ ਆ, ਉੱਥੋਂ ਦਾ ਸਮਾਜ ਵੱਖਰੀ ਸੋਚ ਰੱਖਣ ਵਾਲਾ ਹੈ, ਉੱਥੋਂ ਦੇ ਸਥਾਨਕ ਜਿਹੜਾ ਆਲਾ ਦੁਆਲਾ ਹੈ ਉਹਦੇ ਅੰਦਰ ਪਬਲਿਕਲੀ ਤੁਸੀਂ ਇਹ ਜੋਤਸ਼ੀਏ ਉਪਾਅ ਨਹੀਂ ਕਰ ਸਕਦੇ। ਕਾਨੂੰਨ ਇਜਾਜ਼ਤ ਹੀ ਨਹੀਂ ਦਿੰਦਾ, ਲੋਕ ਇਜਾਜ਼ਤ ਹੀ ਨਹੀਂ ਦਿੰਦਾ। ਸੋ ਮੈਂ ਜਦੋਂ ਇਸ ਸਮੱਸਿਆ ਬਾਰੇ ਘੋਖ ਪੜਤਾਲ ਕੀਤੀ ਤਾਂ ਅੱਜ ਮੈਂ ਸਪੈਸ਼ਲ ਵੀਡੀਓ ਉਹਨਾਂ NRI ਭੈਣਾਂ ਭਰਾਵਾਂ ਵਾਸਤੇ ਤਿਆਰ ਕੀਤੀ ਹੈ। ਬੜੀ ਦਿਲਚਸਪ ਵੀਡੀਓ ਹੈ। ਇਹਦੇ ਵਿੱਚ ਪੁਰਾਤਨ ਗ੍ਰੰਥਾਂ 'ਚ 100% ਐਕੂਰੇਟ ਕੁਝ ਉਪਾਅ ਸੀ ਜੋ ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਹਾਂ। ਕਿਤੇ ਰਸਤਿਆਂ 'ਚ, ਕਿਤੇ ਚੁਰਾਹਿਆਂ 'ਚ, ਪਹਿਲੀ ਗੱਲ ਤਾਂ ਮੇਰੇ ਟੂਣੇ ਟੋਟਕੇ ਉੱਦਾਂ ਦੇ ਹੁੰਦੇ ਹੀ ਨਹੀਂ ਹੈ ਜਿਹੜੇ ਚੁਰਸਤਿਆਂ ਚੁਰਾਹਿਆਂ 'ਚ ਆਪਣਾ ਭਲਾ ਤੇ ਦੂਜਿਆਂ ਦਾ ਨੁਕਸਾਨ ਕਰਨ ਲਈ ਸਿੱਟਿਆ ਜਾਵੇ। ਸੋ ਆਪਣੇ ਗ੍ਰਹਿਾਂ ਨੂੰ ਸੰਤੁਲਿਤ ਕਰਨ ਲਈ ਇਹ NRI ਭੈਣ ਭਰਾ ਆਪਣੇ ਘਰ ਦੇ ਅੰਦਰ ਹੀ ਬਿਨਾਂ ਕਿਸੇ ਨੂੰ ਦੱਸਿਆਂ ਆਪਣੇ ਗ੍ਰਹਿਾਂ ਨੂੰ ਆਪਣੇ ਅਨੁਕੂਲ ਢਾਲਣ ਲਈ ਇਹ ਉਪਾਅ ਕਰ ਸਕਦੇ ਆ। ਮੈਂ 9 ਗ੍ਰਹਿ ਜਿਹੜੇ ਆ ਉਹ 9 ਦੇ 9 ਨਵਗ੍ਰਹਿ ਸ਼ਾਂਤੀ ਲਈ ਤੁਹਾਨੂੰ 1 ਬਾਏ 1 ਦੱਸ ਦਿੰਦੀ ਹਾਂ।
ਸੋ ਸਭ ਤੋਂ ਵੱਡਾ ਗ੍ਰਹਿ ਹੁੰਦਾ ਸੂਰਜ। ਸੂਰਜ ਨਾਲ ਜੇ ਕਿਤੇ ਨੁਕਸ ਪੈ ਜਾਏ ਇਸ ਗ੍ਰਹਿ 'ਚ ਤਾਂ ਆਤਮ ਵਿਸ਼ਵਾਸ ਤੇ ਸਰੀਰਕ ਊਰਜਾ ਦੇ ਵਿੱਚ ਕਮੀ ਆ ਜਾਂਦੀ ਹੈ। ਇੱਦਾਂ ਕਰਨਾ, ਸਵੇਰੇ ਜਦੋਂ ਹੀ ਤੁਹਾਡੀ ਨੀਂਦ ਖੁੱਲ੍ਹਦੀ ਹੈ, ਅੱਖਾਂ ਖੁੱਲ੍ਹਣ ਤੋਂ ਉਪਰੰਤ ਸਭ ਤੋਂ ਪਹਿਲਾਂ ਆਪਣੀਆਂ ਹਥੇਲੀਆਂ ਦੇ ਦਰਸ਼ਨ ਦੀਦਾਰ ਕਰਨੇ ਚਾਹੀਦੇ ਆ। ਸ਼ੁਕਰਾਨਾ ਕਰਨਾ ਪਰਮਾਤਮਾ ਦਾ ਕਿ ਉਸਨੇ ਇੱਕ ਨਵਾਂ ਤੁਹਾਨੂੰ ਦਿਨ ਦਿੱਤਾ ਹੈ। ਦਿਨ ਦੀ ਸ਼ੁਰੂਆਤ ਸੂਰਜ ਦੀ ਊਰਜਾ ਨਾਲ ਲਓ 5-7 ਮਿੰਟ। ਮੈਨੂੰ ਪਤਾ ਬੜੀ ਫਾਸਟ ਲਾਈਫ ਆ, ਦੌੜਨਾ ਆ, ਘੰਟਿਆਂ ਦੇ ਹਿਸਾਬ ਤਨਖਾਹਾਂ ਆ, ਬਹੁਤ ਫਾਸਟ ਲਾਈਫ ਆ, ਪਰ ਤੁਸੀਂ 5-7 ਮਿੰਟ ਸੂਰਜ ਦੇਵਤਾ ਦੇ ਦਰਸ਼ਨ ਕਰਨੇ ਆ, ਅੰਦਰੋਂ ਬਾਹਰ ਨਿਕਲ ਕੇ ਆਪਣੇ ਵਿਹੜੇ ਦੇ ਵਿੱਚ ਹੀ ਖੜ੍ਹੇ ਹੋ ਕੇ। ਅਗਲੀ ਗੱਲ ਹੈ ਚੰਦਰਮਾ ਦੀ। ਉਹ ਸਾਡੇ ਮਨੋਭਾਵਾਂ, ਸਾਡੀਆਂ ਭਾਵਨਾਵਾਂ ਦਾ ਕਾਰਕ ਹੈ। ਨੰਗੇ ਪੈਰ ਘਾਹ 'ਤੇ ਤੁਰੋ ਨੇ, ਥੋੜ੍ਹਾ ਬਹੁਤ ਵਿਹੜਾ ਤਾਂ ਹੁੰਦਾ ਹੀ ਆ, ਨਹੀਂ ਆ ਘਾਹ ਤਾਂ ਫਿਰ ਤੁਸੀਂ ਪੈਰਾਂ 'ਤੇ ਠੰਡਾ ਪਾਣੀ ਰੋਜ਼ ਪਾਉਣਾ, ਸਵੇਰੇ ਵੀ ਸ਼ਾਮ ਵੀ। ਰਾਤ ਨੂੰ ਜਦੋਂ ਸੌਣਾ ਪੈਰ ਧੋ ਕੇ ਸੌਣੇ ਆ। ਕਦੀ ਇਮੋਸ਼ਨਲ ਹੋ ਜਾਓ, ਅੱਥਰੂਆਂ ਨੂੰ ਦਬਾਉਣਾ ਨਹੀਂ, ਹੰਝੂ ਆਉਣਗੇ, ਹੰਝੂਆਂ ਨੂੰ ਵਗਣ ਦੇਣਾ। ਇਹਦੇ ਨਾਲ ਕੀ ਹੁੰਦਾ? ਚੰਦਰਮਾ ਠੀਕ ਹੁੰਦਾ ਹੈ। ਮੈਂ ਰੋਣ ਲਈ ਨਹੀਂ ਕਹਿੰਦੀ, ਜੇ ਰੋਣਾ ਆਉਂਦਾ ਤਾਂ ਤੁਸੀਂ ਹਲਕੇ ਹੋ ਸਕਦੇ ਹੋ। ਮੰਗਲ ਗ੍ਰਹਿ ਦੇ ਲਈ ਤੁਸੀਂ ਆਪਣੇ ਨਾ ਸੱਜੇ ਹੱਥ ਦਾ ਅੰਗੂਠਾ ਨਾ, ਅੰਗੂਠੇ ਦੇ ਨਹੁੰ ਨੂੰ ਹੌਲੀ ਹੌਲੀ ਚੱਟਣਾ ਹੈ। ਇਸ ਤੋਂ ਸੌਖਾ ਉਪਾਅ ਭਲਾ ਹੋਰ ਕੀ ਹੋ ਸਕਦਾ? ਇਹ ਮੰਗਲ ਤੇ ਰਾਹੂ ਨੂੰ ਸ਼ਾਂਤ ਕਰੇਗਾ। ਹਫ਼ਤੇ ਦੇ ਵਿੱਚ ਇੱਕ ਵਾਰ ਆਪਣੇ ਪੈਰਾਂ ਦੀ ਮਸਾਜ ਕਰਨੀ ਹੈ, ਗੋਡਿਆਂ ਦੀਆਂ, ਪਿੰਡਲੀਆਂ ਦੀ ਮਸਾਜ ਕਰਨੀ ਹੈ। ਇਹਦੇ ਨਾਲ ਤੁਹਾਡਾ ਮੰਗਲ ਠੀਕ ਹੋਣਾ। ਆਪਣੇ ਪਰਸ ਦੇ ਵਿੱਚ ਨਾ ਰੈੱਡ ਕਲਰ ਦਾ ਚਾਹੇ ਰੁਮਾਲ ਜਾਂ ਕੋਈ ਵੀ ਚੀਜ਼ ਆਪਣੇ ਪਰਸ 'ਚ ਆਪਣੇ ਕੋਲ ਰੱਖਣੀ ਹੈ। ਬੁੱਧ ਗ੍ਰਹਿ ਦੇ ਲਈ ਤੁਸੀਂ 10 ਮਿੰਟ ਪੂਰੀ ਤਰ੍ਹਾਂ ਖਾਮੋਸ਼ ਰਹਿਣਾ। ਬੁੱਧੀ ਦਾ ਤੇ ਜ਼ੁਬਾਨ ਦਾ, ਬੋਲੀ ਦਾ ਗ੍ਰਹਿ ਹੈ। ਸੁਣਨ ਦੀ ਆਦਤ ਪਾਉਣੀ ਹੈ, ਇਸ ਨਾਲ ਬੁੱਧ ਸ਼ੁੱਧ ਹੁੰਦਾ ਹੈ, ਹੈ ਨਾ। ਪੰਛੀਆਂ ਨੂੰ ਹਰੀ ਸਾਬਤ ਮੂੰਗੀ ਪਾ ਸਕਦੇ ਹੋ। ਰਾਤ ਨੂੰ ਥੋੜ੍ਹੀ ਜਿਹੀ ਭਿੱਜਣੀ ਪਾ ਦਿਓ ਅਤੇ ਬਾਹਰ ਹੀ ਪੰਛੀਆਂ ਨੂੰ ਪਾ ਦਿਓ, ਆ ਜਾਣੇ ਪੰਛੀ ਘਰ ਦੇ ਵਿਹੜੇ 'ਚ ਹੀ। ਸੋ ਬੈਕਯਾਰਡ ਹੁੰਦਾ ਹੀ ਆ, ਉੱਥੇ ਪਾ ਦਿਓ। ਗੁਰੂ ਗ੍ਰਹਿ ਨੂੰ ਸ਼ਾਂਤ ਕਰਨਾ ਤਾਂ ਗੁਰੂ ਸਾਡੇ ਮਾਪੇ ਨੇ, ਮਾਤਾ ਪਿਤਾ ਦਾ ਸਤਿਕਾਰ ਕਰਨਾ, ਮਾਂ ਦੇ ਪੈਰ ਦਬਾਓ। ਮਾਂ ਨਹੀਂ ਹੈ ਤਾਂ ਮਾਂ ਨੂੰ ਯਾਦ ਕਰਕੇ ਉਸ ਦਾ ਸ਼ੁਕਰਾਨਾ ਅਦਾ ਕਰਨਾ, ਜਿਹਨੇ ਤੁਹਾਨੂੰ ਸਾਰਾ ਸੰਸਾਰ ਦਿਖਾ ਦਿੱਤਾ ਜਨਮ ਦੇਣ ਤੋਂ ਬਾਅਦ। ਠੀਕ ਹੈ ਜੀ। ਸੋ ਸ਼ੁੱਕਰ ਗ੍ਰਹਿ ਦੇ ਲਈ ਤੁਸੀਂ ਸੌਣਾ ਨਾ ਜਦੋਂ ਰਾਤ ਨੂੰ, ਆਪਣੀ ਧੁੰਨੀ ਦੇ ਵਿੱਚ ਘਿਓ ਜਾਂ ਨਾਰੀਅਲ ਦਾ ਤੇਲ ਲਾ ਲੈਣਾ। ਹਰ ਰੋਜ਼ ਪਰਫਿਊਮ ਲਾ ਕੇ ਰੱਖਣਾ ਹੈ। ਪਰਫਿਊਮ ਕੰਨਾਂ ਦੇ ਪਿੱਛੇ ਉਸ ਜ਼ੋਨ 'ਚ ਜ਼ਰੂਰ ਲਾਉਣਾ ਹੈ। ਆਪਾਂ ਕਹਿੰਦੇ ਨਾ ਪਲਸ 'ਤੇ ਲਾਓ, ਨਹੀਂ, ਸ਼ੁੱਕਰ ਨੂੰ ਠੀਕ ਕਰਨ ਲਈ ਕੰਨਾਂ ਦੇ ਪਿੱਛੇ ਅਸੀਂ ਇਤਰ ਲਗਾਉਣਾ ਹੈ। ਸੋ ਇਹ ਜ਼ਰੂਰੀ ਹੈ। ਸ਼ਨੀ ਨੂੰ ਠੀਕ ਕਰਨਾ, ਤੁਸੀਂ ਘਰ ਦੀ ਜਿਹੜੀ ਤੁਹਾਡੀ ਜ਼ਮੀਨ ਹੈ, ਜ਼ਮੀਨ ਹੱਥਾਂ ਨਾਲ ਉਸ 'ਤੇ ਪਿਆਰ ਦੇ ਨਾਲ ਕਦੀ ਕਦੀ ਪੋਚਾ ਲਾਓ। ਡਰਾਈ ਲਾਉਣਾ ਡਰਾਈ ਲਾ ਲਓ, ਸਾਫ਼ ਕਰਨ ਦਾ ਉਹ ਮਕਸਦ ਹੈ ਸਾਡਾ। ਆਪਣੇ ਪੈਰਾਂ ਦੇ ਅੰਗੂਠਿਆਂ ਨੂੰ ਹਫ਼ਤੇ 'ਚ ਇੱਕ ਵਾਰੀ ਡਰਾਈ ਮਸਾਜ ਕਰਨੀ ਹੈ ਉਂਗਲਾਂ ਦੇ ਨਾਲ ਲਗਾਤਾਰ ਲਗਾਤਾਰ, ਸ਼ਨੀ ਠੀਕ ਹੋ ਜਾਏਗਾ। ਜਦੋਂ ਰਾਹੂ ਦੀ ਗੱਲ ਕਰਦੇ ਹਾਂ, ਪਹਿਲੀ ਗੱਲ ਝੂਠ ਨਹੀਂ ਬੋਲਣਾ, ਚਿੰਤਾ ਮਿਲਦੀ ਹੈ ਰਾਹੂ ਖਰਾਬ ਹੋਵੇ ਤਾਂ। ਪਾਣੀ ਜਦੋਂ ਪੀਣਾ ਹੈ ਨਾ, ਪੀਣ ਤੋਂ ਪਹਿਲਾਂ 3 ਕੁ ਸੈਕਿੰਡ ਠਹਿਰ ਜਾਣਾ, ਫਿਰ ਕਹਿਣਾ ਜੀ ਵਕਤ ਤੁਹਾਡਾ ਕੀਮਤੀ ਬਹੁਤ ਆ। ਚਲੋ 2 ਸੈਕਿੰਡ ਠਹਿਰ ਜਾਓ, 2 ਵੀ ਨਹੀਂ, 1 ਸੈਕਿੰਡ ਠਹਿਰ ਜਾਓ। ਹੌਲੀ ਹੌਲੀ ਮੁਸਕਰਾਉਣਾ, ਪਾਣੀ ਵੱਲ ਦੇਖਣਾ, ਉਸ ਦਾ ਸ਼ੁਕਰਾਨਾ ਕਰਨਾ ਤੇ ਹੌਲੀ ਹੌਲੀ ਸਿਪ ਸਿਪ ਪੀਣੀ ਹੈ ਪਾਣੀ ਦੀ, ਠੀਕ ਹੈ, ਉਹਦਾ ਸ਼ੁਕਰੀਆ ਅਦਾ ਕਰਨਾ। ਸੌਣ ਤੋਂ ਪਹਿਲਾਂ ਹਲਕਾ ਹਲਕਾ ਨੱਕ ਦੇ ਵਿੱਚ ਤੇਲ ਲਾ ਲੈਣਾ। ਸੱਜੇ ਹੱਥ ਦੇ ਅੰਗੂਠੇ ਦਾ ਨਹੁੰ ਤੁਸੀਂ ਚੱਟਣਾ, ਇਹ ਨਾਲ ਰਾਹੂ ਠੀਕ ਹੋਣਾ। ਇਹ ਦੁਬਾਰਾ ਕਿਹਾ ਮੈਂ, ਠੀਕ ਹੈ ਜੀ। ਰਾਹੂ ਦੀ ਜੋ ਅਸਥਿਰਤਾ ਹੈ, ਉਹਦੇ ਕਰਕੇ ਇਹ ਸਾਰੇ ਕਲੇਸ਼ ਪੈਂਦੇ ਆ ਤੇ ਉਹ ਠੀਕ ਹੋ ਜਾਏਗਾ। ਕੇਤੂ ਜਿਹੜਾ ਹੈ, ਉਹ ਕੀ ਕਰਨਾ ਤੁਸੀਂ, ਕਦੀ ਕਦੀ ਡਿਟੈਚਮੈਂਟ ਦਿੰਦਾ ਜਾਂ ਹੰਕਾਰੀ ਬਣਾ ਦਿੰਦਾ। ਹਫਤੇ 'ਚ ਇੱਕ ਵਾਰ ਜ਼ਮੀਨ 'ਤੇ ਪਿੱਠ ਪਰਨੇ ਲੰਮੇ ਪੈਣਾ, ਜ਼ਮੀਨ 'ਤੇ ਤੁਹਾਡੀ ਪਿੱਠ ਟੱਚ ਹੋਣੀ ਚਾਹੀਦੀ ਹੈ। ਰਿਲੈਕਸ ਨਹੀਂ ਕਰਦੇ ਆਪਾਂ ਸ਼ਵਾਸਨ 'ਚ, ਉੱਦਾਂ ਲੇਟ ਜਾਣਾ। ਹਫਤੇ 'ਚ ਇੱਕ ਦਿਨ ਦੰਦਾਂ ਨੂੰ ਅੰਗੂਠੇ ਦੇ ਨਾਲ ਬਿਨਾਂ ਪੇਸਟ ਲਾਇਆਂ ਕੁਛ ਨਹੀਂ ਲਾਉਣਾ, ਡਰਾਈ ਅੰਗੂਠਾ ਤੁਸੀਂ ਉਹਨਾਂ ਆਪਣੇ ਬੁੱਟਾਂ ਨੂੰ, ਆਪਣੇ ਦੰਦਾਂ ਨੂੰ ਜਿਹੜਾ ਹੈ ਨਾ ਹੌਲੀ ਹੌਲੀ ਮਸਾਜ ਕਰਨੀ ਹੈ, ਮਸਲਣਾ ਹੈ। ਸੋ ਇਹ ਨਵਗ੍ਰਹਿ ਸ਼ਾਂਤੀ ਦੇ ਬੜੇ ਸੌਖੇ ਉਪਾਅ ਸੀ, ਤੁਸੀਂ ਕਰੋਗੇ, ਉਮੀਦ ਹੈ ਠੀਕ ਹੋ ਜਾਓਗੇ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਦਿਓ ਮੇਰਾ ਚੈਨਲ। ਮੈਂ ਨਵੀਂ ਹਾਂ, ਨਵੇਂ ਨਵੇਂ ਵਧੀਆ ਵਧੀਆ ਵਿਸ਼ੇ ਲੈ ਕੇ ਹਾਜ਼ਰ ਹੋਵਾਂਗੀ। ਸੋ NRI ਭੈਣ ਭਰਾ ਇਹ ਟੋਟਕੇ ਕਰੋ, ਘਰ ਦੇ ਅੰਦਰ ਰਹਿ ਕੇ ਕਾਨੂੰਨ ਇਜਾਜ਼ਤ ਦਿੰਦਾ, ਘਰ ਦੇ ਅੰਦਰ ਤੁਹਾਨੂੰ ਕੋਈ ਰੋਕ ਟੋਕ ਨਹੀਂ ਹੈ। ਬਾਹਰ ਪਬਲਿਕਲੀ ਅਸੀਂ ਕੁਛ ਵੀ ਨਹੀਂ ਕਰਨਾ। ਸੋ ਅਗਲੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਟਿਲ then ਆਪਣਾ ਖਿਆਲ ਰੱਖੋ। Bye bye.